ਰਾਜਾ, ਤੈਨੂੰ ਇਹ ਤਾਂ ਨਹੀਂ ਪਤਾ ਫਿਰ ਤੇਰੇ ਨਾਲ ਆ ਧਨ ਦੌਲਤ ਮਾਇਆ ਕੋਈ ਪੰਡਾਂ ਬੰਨ ਲੈਣੀਆਂ ਸੀ, ਨਾਲ ਨਹੀਂ ਲੈ ਕੇ ਜਾਣੀਆਂ, ਰਸਤੇ ਦਾ ਖਰਚਾ। ਕਹਿੰਦੇ ਇੱਕ ਨਿੱਕਾ ਪੈਸਾ ਮੇਰੇ ਨਾਲ ਨਹੀਂ ਜਾਣਾ। ਬੋਲੋ ਵਾਹਿਗੁਰੂ। ਇੱਕ ਨਿੱਕਾ ਪੈਸਾ ਨਾਲ ਨਹੀਂ ਜਾਣਾ। ਤੀਜਾ ਸਵਾਲ, ਰਾਜਾ ਮੈਨੂੰ ਜਾਂ ਕਿਸੇ ਹੋਰ ਵਜ਼ੀਰ ਨੂੰ ਜਾਂ ਆਪਣੇ ਪੁੱਤਰ ਧੀ ਨੂੰ, ਆਪਣੀ ਘਰਵਾਲੀ ਵਿੱਚੋਂ ਕਿਸੇ ਨੂੰ ਨਾਲ? ਕਹਿੰਦੇ ਉੱਥੇ ਤਾਂ ਇਕੱਲੇ ਨਹੀਂ ਜਾਣਾ। ਚੌਥਾ ਸਵਾਲ, ਰਾਜਾ ਫਿਰ ਤੂੰ ਕਦੇ ਨਾਮ ਜਪਿਆ? ਕਹਿੰਦੇ ਮੈਂ ਨਾਮ ਨਹੀਂ ਜਪਿਆ। ਕਹਿੰਦੇ ਤੈਨੂੰ ਪਤਾ ਹੈ ਨਾਲ ਕੀ ਜਾਣਾ ਹੈ? ਪੰਜਵਾਂ ਸਵਾਲ, ਰਾਜਾ ਕਹਿੰਦਾ ਨਾਮ ਜਪਿਆ ਤੇ ਚੰਗੇ ਕਰਮ ਕੀਤੇ ਨਾਲ ਜਾਣਗੇ। ਤੇ ਮਹਾਂਪੁਰਸ਼ੋ ਆ ਧਿਆਨ ਦਿਓ, ਮਹਾਂਪੁਰਸ਼ਾਂ ਨੇ ਕਿਹਾ ਸੀ ਜਿੱਦੇ ਤੈਨੂੰ ਕੋਈ ਵੱਡਾ ਮੂਰਖ ਮਿਲ ਜੇ ਉਹਨੂੰ ਇਹ ਸੋਟੀ ਦੇ ਦੀ। ਵਜ਼ੀਰ ਨੇ ਉਹ ਪੰਜ ਸਵਾਲ ਰਾਜੇ ਨੂੰ ਪੁੱਛੇ ਤੇ ਸੋਟੀ ਉਸ ਰਾਜੇ ਨੂੰ ਹੀ ਦੇ ਦਿੱਤੀ। ਬੋਲੋ ਵਾਹਿਗੁਰੂ।
ਵਾਹਿਗੁਰੂ।
ਕਹਿੰਦੇ ਤੇਰੇ ਨਾਲੋਂ ਵੱਡਾ ਮੂਰਖ ਨਹੀਂ ਮਿਲਿਆ ਮੈਨੂੰ। ਸਭ ਕੁਝ ਪਤਾ ਹੁੰਦਿਆਂ ਹੋਇਆਂ ਵੀ ਵੀ ਕੁਝ ਵੀ ਨਾਲ ਨਹੀਂ ਜਾਣਾ ਇੱਕ ਨਾਮ ਤੋਂ ਬਿਨਾਂ, ਚੰਗੇ ਕਰਮ ਤੋਂ ਬਿਨਾਂ। ਕਿਸੇ ਨੇ ਨਾਲ ਨਹੀਂ ਨਿਭਣਾ, ਕਿਸੇ ਨੇ ਨਾਲ ਨਹੀਂ ਤੁਰਨਾ। ਤੇਰੀਆਂ ਚੰਗਿਆਈਆਂ ਨਾਲ ਜਾਣਗੀਆਂ, ਤੇਰੇ ਗੁਣ ਇਕੱਠੇ ਕੀਤੇ ਨਾਲ ਜਾਣਗੇ, ਤੇਰੀ ਬੰਦਗੀ ਕੀਤੀ, ਤੇਰੀ ਸੇਵਾ ਕੀਤੀ ਨਾਲ ਜਾਊਗੀ, ਹੋਰ ਕੁਝ ਵੀ ਨਾਲ ਨਹੀਂ ਜਾਣਾ। ਕਹਿੰਦੇ ਰਾਜਾ ਤੈਨੂੰ ਸਾਰਾ ਕੁਝ ਪਤਾ ਹੁੰਦਿਆਂ ਵੀ ਕਹਿੰਦੇ ਤਾਂ ਵੀ ਤੂੰ ਨਾਮ ਨਹੀਂ ਜਪਿਆ। ਕਹਿੰਦੇ ਫਿਰ ਤੇਰੇ ਤੋਂ ਵੱਡਾ ਮੂਰਖ ਕੌਣ ਹੋ ਸਕਦਾ ਹੈ? ਤੇ ਹੁਣ ਬੇਨਤੀ ਸੁਣਿਓ, ਜਿਹੜੇ ਨਾਮ ਨਹੀਂ ਜਪਦੇ, ਸੋਟੀ ਆਪਣੇ ਕੋਲੇ ਵੀ ਉਹੀ ਲੱਗਦਾ ਹੈ। ਆਖੋ ਸਤਨਾਮ
ਵਾਹਿਗੁਰੂ।